ਨਮਸਕਾਰ ਦੋਸਤੋ, ਮੈਂ ਡਾਕਟਰ ਪਦਮ ਦੀਕਸ਼ਿਤ ਤੁਹਾਡਾ ਮੇਰੇ ਚੈਨਲ 'ਚ ਮੈਂ ਸਵਾਗਤ ਕਰਦਾ। ਅੱਜ ਦਾ ਮੈਂ ਜੋ ਟੌਪਿਕ ਲੈ ਕੇ ਆਇਆ, ਅੱਜ ਮੈਂ ਤੁਹਾਨੂੰ I B S ਬਾਰੇ ਦੱਸੂੰਗਾ, ਇਰੀਟੇਬਲ ਬਾਉਲ ਸਿੰਡਰੋਮ ਮੀਨਸ ਸੰਗ੍ਰਹਿਣੀ। ਕਈ ਲੋਕਾਂ ਨੂੰ ਪਤਾ ਹੀ ਨਹੀਂ ਹੈ ਕਿ ਸੰਗ੍ਰਹਿਣੀ ਕੀ ਹੁੰਦਾ ਜਾਂ I B S ਕੀ ਹੁੰਦਾ। ਅੱਜ ਮੈਂ ਤੁਹਾਨੂੰ ਇਸ ਦੇ ਬਾਰੇ ਪ੍ਰੋਪਰ ਗਾਈਡ ਕਰੂੰਗਾ। ਜਦੋਂ ਟਾਇਲਟ ਬੰਦੇ ਨੂੰ ਦਿਨ ਦੇ ਵਿੱਚ ਤਿੰਨ ਤੋਂ ਚਾਰ ਵਾਰੀ ਆਵੇ ਜਾਂ ਕਈਆਂ ਨੂੰ ਜ਼ਿਆਦਾ ਵਾਰ, ਤਿੰਨ ਤੋਂ ਚਾਰ ਤੋਂ ਵੀ ਜ਼ਿਆਦਾ ਵਾਰ ਆਵੇ, ਤਾਂ ਉਸ ਚੀਜ਼ ਨੂੰ ਆਪਾਂ I B S ਦੇ ਅੰਤਰਗਤ ਲੈ ਕੇ ਆਉਂਦੇ ਹਾਂ। ਜਾਂ ਇਹਦੇ ਵਿੱਚ ਕਈ ਵਾਰੀ ਕਬਜ਼ੀ ਵੀ ਹੋ ਜਾਂਦੀ ਹੈ, ਇਸ ਨੂੰ I B S ਕਹਿੰਦੇ ਨੇ। ਇਸ ਦੇ ਲੱਛਣ ਕੀ ਨੇ? ਪੇਟ 'ਚ ਦਰਦ ਹੁੰਦਾ, ਕਬਜ਼ੀ ਹੋ ਜਾਂਦੀ ਹੈ ਜਾਂ ਦਸਤ ਹੋ ਜਾਂਦੇ ਨੇ। ਜਦੋਂ ਬੰਦਾ ਰੋਟੀ ਖਾਂਦਾ ਤਾਂ ਉਸ ਤੋਂ ਬਾਅਦ ਉਹਨੂੰ ਫੂਡ ਖਾਣ ਤੋਂ ਬਾਅਦ ਕੀੜਾ ਜਿਹਾ ਉੱਠੇ ਜਾਂ ਹਜਕ ਜਿਹੀ ਉੱਠੇ, ਉਸ ਤੋਂ ਬਾਅਦ ਨਾਲ ਦੀ ਨਾਲ ਟਾਇਲਟ ਜਾਣਾ ਪਵੇ, ਇਹ ਸੰਗ੍ਰਹਿਣੀ ਦੇ ਵਿੱਚ ਆਉਂਦਾ। ਪੇਟ 'ਚ ਗੈਸ ਹੋ ਜਾਣੀ, ਟਾਇਲਟ ਜਦੋਂ ਕਰਦਾ ਤਾਂ ਉਹਦੇ ਨਾਲ ਜਦੋਂ ਪੀਕ ਆਉਣ ਲੱਗ ਜਾਣੀ, ਮਿਊਕਸ ਆ ਜਾਣਾ, ਇਹ ਸਾਰੇ ਸੰਗ੍ਰਹਿਣੀ ਦੇ ਲੱਛਣ ਨੇ। I B S ਕਿਉਂ ਹੁੰਦੀ ਜਾ ਰਹੀ ਹੈ, ਇਸ ਬਾਰੇ ਸੋਚਣਾ ਚਾਹੀਦਾ ਆਪਾਂ ਨੂੰ। ਕਾਰਨ ਕਾਰਨ ਵੱਲ ਜਾਣਾ ਚਾਹੀਦਾ ਕਿ ਕਾਰਨ ਕੀ ਹੈ। ਬੈਕਟੀਰੀਅਲ ਇਨਫੈਕਸ਼ਨ ਹੋ ਸਕਦੀ ਹੈ, ਹਾਰਮੋਨਲ ਇੰਬੈਲੈਂਸ ਹੋ ਜਾਂਦਾ, ਜਾਂ ਕੋਈ ਬੰਦੇ ਸਟ੍ਰੈਸ, ਅੱਜ ਕੱਲ੍ਹ ਸਟ੍ਰੈਸ ਤਾਂ ਹਰੇਕ ਬੰਦੇ ਨੂੰ ਹੋ ਰੱਖੀ ਹੈ, ਨੀਂਦ ਨਹੀਂ ਪ੍ਰੋਪਰ ਆ ਰਹੀ ਕਿਸੇ ਨੂੰ, ਕੋਈ ਚਿੰਤਾ ਕਰੀ ਜਾ ਰਿਹਾ, ਇਹ ਚਾਰੇ ਇਸ ਦੇ ਕਾਰਨ ਨੇ। ਜਾਂ ਇਸ ਦੇ ਵਿੱਚ ਇੱਕ ਹੋਰ ਕਾਰਨ ਬਣਦਾ ਫੂਡ ਹੈਬਿਟਸ, ਜੋ ਕਿ ਸਾਰੇ ਅੱਜ ਕੱਲ੍ਹ ਲੋਕਾਂ ਦੀਆਂ ਇੰਨੀਆਂ ਕੀ ਖਰਾਬ ਹੋ ਗਈਆਂ, ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਨੂੰ ਫੂਡ ਕਿਵੇਂ ਖਾਣਾ ਚਾਹੀਦਾ। ਰਾਤ ਨੂੰ ਸੂਰਜ ਢਲਣ ਤੋਂ ਬਾਅਦ ਆਪਾਂ ਨੂੰ ਫਰੂਟ ਨਹੀਂ ਖਾਣਾ ਚਾਹੀਦਾ ਆਯੁਰਵੇਦ ਦੇ ਅਕੋਰਡਿੰਗ। ਤਾਂ ਕਰਕੇ ਇਹਨਾਂ ਚੀਜ਼ਾਂ ਤੋਂ ਆਪਾਂ ਜੇ ਆਪਾਂ ਪ੍ਰੋਪਰ ਆਯੁਰਵੇਦ ਨੂੰ ਫੋਲੋ ਕਰਾਂਗੇ, ਇਸ ਦੇ ਨਾਲ ਹੀ I B S ਨੂੰ ਠੀਕ ਕੀਤਾ ਜਾ ਸਕਦਾ। ਬਚਾਓ ਕੀ ਨੇ? ਬਚਾਓ ਇਹਦੇ 'ਚ ਕੀ ਆਪਾਂ ਨੂੰ ਗੈਸੀਅਸ ਫੂਡ ਨਹੀਂ ਖਾਣਾ ਚਾਹੀਦਾ ਜਿਹਦੇ ਨਾਲ ਗੈਸ ਬਣਦੀ ਹੈ। Constipation ਜੇ ਹੋ ਰਹੀ ਹੈ ਤਾਂ ਆਪਾਂ ਨੂੰ ਫਾਈਬਰ ਵਗੈਰਾ ਜ਼ਿਆਦਾ ਲੈਣਾ ਚਾਹੀਦਾ। ਸਟ੍ਰੈਸ ਨੂੰ ਕੰਟਰੋਲ ਕਰਨ ਲਈ ਮੈਡੀਟੇਸ਼ਨ, ਯੋਗਾ ਕਰੀਏ, ਵਾਕ ਕਰੀਏ, ਫਿਜ਼ੀਕਲ ਐਕਸਰਸਾਈਜ਼ ਕਰੀਏ, ਪਾਣੀ ਦਾ ਇਨਟੇਕ ਪ੍ਰੋਪਰ ਰੱਖੀਏ। ਜੇ ਜ਼ਿਆਦਾ ਰੋਗ ਵਿਗੜ ਗਿਆ ਤਾਂ ਡਾਕਟਰ ਨਾਲ ਵੀ ਕੰਸਲਟ ਕਰਨਾ ਚਾਹੀਦਾ ਵੀ I B S ਕਿੱਦਾਂ ਤਰ੍ਹਾਂ ਦੀ ਹੈ। ਕਈ ਵਾਰੀ ਆਪਾਂ ਨੂੰ I B S ਨਹੀਂ ਪਤਾ ਲੱਗਦਾ ਵੀ ਕਿੱਦਾਂ ਦੀ I B S ਹੈ। I B S ਵੀ ਦੋ ਟਾਈਪਸ ਦੀ ਹੈ, ਜੋ ਆਲਰੇਡੀ ਮੈਂ ਵੀਡੀਓ 'ਚ ਦੱਸ ਚੁੱਕਿਆ। ਤਾਂ ਹੁਣ ਆਪਾਂ ਟ੍ਰੀਟਮੈਂਟ ਵੱਲ ਚੱਲਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਤੁਸੀਂ ਡਾਕਟਰ ਨਾਲ ਕੰਸਲਟ ਕਰਨਾ। ਤਾਂ ਫਿਰ ਵੀ ਮੈਂ ਤੁਹਾਨੂੰ ਟ੍ਰੀਟਮੈਂਟ ਦੱਸ ਰਿਹਾ ਕਿ ਤੁਸੀਂ ਇਸ ਦੇ ਲਈ ਵੈਦਨਾਥ ਦੀ ਕੁਟਜ ਘਨ ਵਟੀ, ਉਹਦੀਆਂ ਦੋ ਦੋ ਗੋਲੀਆਂ, ਸੂਤ ਸ਼ੇਖਰ ਰਸ ਦੀਆਂ ਦੋ ਦੋ ਗੋਲੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ। ਤਾਂ ਇੱਕ ਤੁਹਾਨੂੰ ਮੈਂ ਫਰੂਟ ਬਾਰੇ ਦੱਸ ਰਿਹਾ, ਬੇਲ ਸੁਣਿਆ ਹੋਣਾ, ਬੇਲ ਫਰੂਟ ਸਾਰਿਆਂ ਨੇ ਸੁਣਿਆ ਹੋਣਾ। ਬੇਲ ਕੀ ਹੈ? ਤੁਸੀਂ ਗਰਮੀਆਂ ਦੇ ਵਿੱਚ ਆ ਜਾਂਦਾ, ਉਹਦਾ ਗੁੱਦਾ ਕੱਢ ਕੇ ਇੱਕ ਚਮਚ ਹਰ ਰੋਜ਼ ਆਪਣੀ ਡਾਈਟ 'ਚ ਐਡ ਕਰਨਾ। ਤਾਂ ਇਹ ਇਸ ਦਾ ਟ੍ਰੀਟਮੈਂਟ ਹੈ। ਮੈਂ ਆਸ਼ਾ ਕਰਦਾ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਉਹਨਾਂ ਨੂੰ ਸ਼ੇਅਰ ਕਰੋ ਜਿਨ੍ਹਾਂ ਨੂੰ ਤੁਹਾਨੂੰ ਇਹ ਲੱਗ ਰਹੀ ਹੈ ਸਮੱਸਿਆ ਕਿ I B S ਦੀ ਸਮੱਸਿਆ ਹੋ ਸਕਦੀ ਹੈ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਮੇਰੀ ਵੀਡੀਓ ਨੂੰ ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋਏ ਜ਼ਰੂਰ ਜਾਓ। Thanks for watching my video.